PSD number 1 news TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PSD number 1 news TV.
ਚਲੋ ਚਲੋ, ਇਹ start.
PSD number 1 news channel ਦੇ ਆਪ ਦਾ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਰਸੋਂ ਤੋਂ ਅਸੀਂ ਇੱਥੇ ਡਟੇ ਹਾਂ, ਵੱਖ-ਵੱਖ ਬਾਰਡਰਾਂ ਦੇ ਵੱਖ-ਵੱਖ ਹਾਲਾਤ ਜਿਹੜੇ ਦਿੱਲੀ ਦੇ ਆਪ ਜੀ ਦੇ ਸਾਹਮਣੇ ਪੇਸ਼ ਕਰ ਰਹੇ ਹਾਂ। ਇਸੇ ਤਹਿਤ ਜਿਹੜਾ ਗਾਜੀਪੁਰ ਦਾ ਇੱਥੇ ਆਪਣਾ ਬਾਰਡਰ ਜਿਹੜਾ ਘੇਰਿਆ ਕਿਸਾਨਾਂ ਨੇ, ਉੱਥੇ ਐਂਟਰੀ ਤੇ ਵੇਖੋ ਤੁਸੀਂ ਕਿੱਡਾ ਵਧੀਆ ਇਹਨਾਂ ਨੇ ਸਿੰਘਾਂ ਨੇ ਲਿਖਿਆ ਵਾ, ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਬੈਰੀਕੇਡ। ਇਹ ਉਹ ਸਿੰਘਾਂ ਦੀ ਉਹ ਵੇਲੇ ਦੇ ਮੋਰਚੇ ਜਿਹੜੇ ਲੱਗਦੇ, ਉਹ ਵਾਲੇ ਜਿਹੜੇ ਇਹਨਾਂ ਨੇ ਬੈਰੀਕੇਡ ਆਪਣੇ ਲਾਤੇ ਵੀ ਨਹੀਂ, ਸਿੰਘਾਂ ਦੇ ਵਿੱਚ ਹਾਜ਼ਰੀ ਲਗਾ ਕੇ ਤੇ ਫੇਰ ਹੀ ਅੱਗੋਂ ਨਿਕਲੋਗੇ। ਇਹਨਾਂ ਦੀ ਚੜ੍ਹਦੀ ਕਲਾ ਵਾਲੀ ਸੋਚ ਆ। ਵੀਰ ਜੀ, ਇਹ ਕਿਉਂ ਲਿਖ ਕੇ ਲਾਇਆ ਤੇ ਕੀ ਆਪਣੇ ਮਕਸਦ ਇਹਦੇ ਵਿੱਚ?
ਇਹ ਬਾਬਾ ਜੀ, ਇਹ ਤਾਂ ਲਾਇਆ ਜੀ, ਇਹ ਮੋਦੀ ਨੂੰ ਪਤਾ ਲੱਗੇ ਉਸ ਟਾਈਮ ਵੀ ਸਿੱਖ ਕਿੰਨੇ ਤਾਕਤਵਰ ਹੁੰਦੇ ਸੀ, ਰਾਜ ਕਰਦੇ ਸੀ।
ਹੁੰਦੇ ਸੀ ਜੀ,
ਸਿੱਖਾਂ ਕਰਕੇ ਆ ਦੁਨੀਆ ਕਾਇਮ ਹੈ ਜੀ।
ਬਿਲਕੁਲ।
ਤੇ ਅਸੀਂ ਆ ਜਿਹੜੇ ਕਾਲੇ ਕਾਨੂੰਨ ਨੇ ਨਾ, ਇਹ ਵਾਪਸ ਕਰਾ ਕੇ ਹੀ ਜਾਣਾ ਹੈ ਜੀ।
ਬਿਲਕੁਲ, ਬਿਲਕੁਲ।
ਇਹ ਸਾਡੇ ਦਸਮ ਪਿਤਾ ਦੀ ਸ਼ਕਤੀ ਹੈ ਜੋ ਅਸੀਂ ਖਲੋਤੇ, ਸਾਨੂੰ ਠੰਡ ਮੀਂਹ ਨਾ ਕੋਈ ਤਾਕਤ ਨਹੀਂ ਰੋਕ ਸਕਦੀ ਸਾਨੂੰ।
ਇਹ ਜਿਹੜੀ ਵੇਖੋ ਨਾ, ਹੁਣ ਬਾਰਿਸ਼ ਵੀ ਹੋਣ ਡਈ ਆ ਤੇ ਇਹ ਕਹਿੰਦੇ ਆ ਵੀ ਇਹਨਾਂ ਦਾ ਹੌਸਲਾ ਡੋਲ ਜੂਗਾ। ਕੋਈ ਹੌਸਲਾ ਡੋਲਣ ਵਾਲੀ ਹੈ ਗੱਲ?
ਜੀ ਨਹੀਂ, ਬਿਲਕੁਲ ਹੀ ਮਜ਼ਬੂਤ ਹੌਸਲੇ ਨੇ ਜੀ ਸਾਡੇ।
ਵਾਹਿਗੁਰੂ।
ਅਸੀਂ ਤੇ ਵੱਟਾਂ ਤੇ ਕਈਆਂ ਦੇ ਫੋੜੇ ਚਲਾਏ ਨੇ, ਉੱਥੇ ਨੱਕੇ ਬੰਨੇ ਨੇ, ਰਾਤ ਨੂੰ ਠੰਡ ਦੇ ਜਾ ਕੇ ਕਣਕਾਂ ਨੂੰ ਪਾਣੀ ਲਾਈਦਾ। ਇਹ ਬਰਸਾਤ ਕੀ ਕਰੇਗੀ?
ਬਿਲਕੁਲ ਜੀ।
ਨਾਨਕ ਦੇ ਨਾ, ਇਹ ਜਿਹੜੀ ਬਰਸਾਤ ਹੁੰਦੀ ਨਾ, ਫੁੱਲ ਕਿਰਨਦੇ ਨੇ, ਇਹ ਜਿੱਤ ਦੀ ਬਰਸਾਤ ਏ।
ਵਾਹਿਗੁਰੂ ਜੀ, ਵੇਖ ਲਓ ਕਿੰਨੇ ਹੌਸਲੇ ਬੁਲੰਦ ਨੇ। ਕਹਿੰਦੇ ਨੇ ਵੀ ਇਹ ਜਿਹੜੀ ਬਾਰਿਸ਼ ਹੋਣ ਡਈ ਸਾਡੇ ਤੇ, ਉਹ ਵਾਹਿਗੁਰੂ ਸੱਚਾ ਪਾਤਸ਼ਾਹ ਪਰਮੇਸ਼ਰ ਜਿਹੜਾ ਵਾ ਸਾਡੇ ਤੇ ਫੁੱਲ ਜਿਹੜੇ ਉਹ ਗਿਰਾਉਣ ਡਿਆ ਵਾ। ਹੌਸਲੇ ਬੁਲੰਦ ਨੇ। ਵੀਰ ਜੀ, ਸੋਧਾਂ ਕਰਾਉਣਾ ਮਨਜ਼ੂਰ ਆ ਕਿ ਕੈਂਸਲ ਹੀ ਕਰਾਉਣੇ ਆ?
ਜੀ, ਕੈਂਸਲ ਕਰਾਉਣੇ ਆ ਜੀ ਪੂਰੇ, ਅਸੀਂ ਤਾਂ ਹੀ ਜਾਣਾ ਵੇ, ਨਹੀਂ ਤੇ 26 ਤਰੀਕ ਦੀ ਕਾਲ ਹੈ, ਦਿੱਲੀ ਦੇ ਅੰਦਰ ਵੜ ਜਾਣਾ ਵੇ।
26 ਤਰੀਕ ਦੀ ਕਾਲ ਆ ਗਈ ਆ ਜੀ ਇਹਨਾਂ ਨੂੰ ਦਿੱਲੀ ਦੇ ਅੰਦਰ ਦਾਖਲ ਹੋਣ ਦੀ, ਜਿਹੜੀ ਅਗਲੀ ਪਲੈਨਿੰਗ ਇਹਨਾਂ ਦੀ ਆ। ਆਓ, PSD number 1 news channel ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਬੈਰੀਕੇਡ। ਵਾਹ ਸਿੰਘੋ।
Subscribe to my channel. And also press